ਇੱਕ ਵਾਰ ਦੀ ਗੱਲ ਹੈ ਕਿ ਅਕਬਰ ਬਾਦਸ਼ਾਹ ਨਾ ਆਪਣੇ ਮੰਤਰੀਆਂ ਨਾਲ ਬਾਹਰ ਘੁੰਮ ਰਿਹਾ ਸੀ। ਤਾਂ ਉਸ ਦਿਨ ਠੰਡ ਬਹੁਤ ਸੀ, ਪੋਹ ਮਾਘ ਦਾ ਮਹੀਨਾ ਸੀ। ਤੇ ਜਦੋਂ ਬਾਦਸ਼ਾਹ ਆਪਣੇ ਤਲਾਬ ਕੋਲ ਪਹੁੰਚਿਆ ਤਾਂ ਦੇਖਦਾ ਤਲਾਬ ਦਾ ਪਾਣੀ ਬਿਲਕੁਲ ਠਰਿਆ ਪਿਆ ਹੁੰਦਾ, ਜਮਿਆ, ਬਰਫ਼ ਵਾਂਗੂ ਜਮਿਆ ਪਿਆ ਹੁੰਦਾ। ਤਾਂ ਇਹ ਸੋਚ ਕੇ ਬਾਦਸ਼ਾਹ ਕਹਿਣ ਲੱਗਦਾ ਆਪਦੇ ਮੰਤਰੀਆਂ ਨੂੰ, ਕਹਿੰਦਾ ਵੀ ਜੇ ਇਸ ਤਰ੍ਹਾਂ ਹੀ ਠੰਡ ਪਈ ਗਈ, ਕਹਿੰਦਾ ਵੀ ਲੋਕਾਂ ਦਾ ਬਾਹਰ ਨਿਕਲਣਾ ਮੁਸ਼ਕਲ ਹੋ ਜਾਏਗਾ। ਤਾਂ ਜਿਹੜੇ ਦੂਜੇ ਮੰਤਰੀ ਸੀ ਉਹ ਕਹਿਣ ਲੱਗੇ ਵੀ ਸਹੀ ਗੱਲ ਹੈ ਜੀ, ਵੀ ਲੋਕਾਂ ਦਾ ਬਾਹਰ ਨਿਕਲਣਾ ਮੁਸ਼ਕਲ ਹੋ ਜਾਊਗਾ ਵੀ ਜੇ ਠੰਡ ਇਸ ਤਰ੍ਹਾਂ ਹੀ ਪਈ ਗਈ। ਤਾਂ ਜਿਹੜਾ ਬੀਰਬਲ ਸੀ ਉਹ ਕਹਿਣ ਲੱਗਿਆ, ਕਹਿੰਦਾ ਜੀ ਕੋਈ ਫਰਕ ਨਹੀਂ ਪੈਂਦਾ, ਕਹਿੰਦਾ ਵੀ ਠੰਡ 'ਚ ਇਸ ਤੋਂ ਵੀ ਜ਼ਿਆਦਾ ਵੱਧ ਜੇ ਵੀ ਜਿਹੜਾ ਮਜ਼ਦੂਰ ਆ ਉਹਨੇ ਮਜ਼ਦੂਰੀ ਕਰਨ ਵਾਸਤੇ ਬਾਹਰ ਨਿਕਲਣਾ ਹੀ ਨਿਕਲਣਾ। ਤਾਂ ਬਾਦਸ਼ਾਹ ਨੂੰ ਬੜਾ ਗੁੱਸਾ ਆਇਆ, ਕਹਿੰਦਾ ਵੀ ਜਦ ਵੀ ਮੈਂ, ਕਹਿੰਦਾ, ਕੋਈ ਗੱਲ ਕਹਿੰਦਾ ਤਾਂ ਬੀਰਬਲ, ਕਹਿੰਦਾ, ਤੂੰ ਉਲਟ ਚੱਲਦਾ, ਕਹਿੰਦਾ ਵੀ ਤੂੰ ਇਹ ਗੱਲ ਸਿੱਧ ਕਰ ਸਕਦਾ? ਕਹਿੰਦਾ ਹਾਂ ਜੀ, ਕਹਿੰਦਾ ਵੀ ਮੈਂ ਕਹਿ ਸਕਦਾ ਵੀ ਇਹੋ ਜਿਹੇ ਬੰਦੇ ਪਏ ਆ ਵੀ ਜੇ ਉਹਨਾਂ ਨੂੰ ਸਾਰੀ ਰਾਤ ਪਾਣੀ 'ਚ ਖੜ੍ਹਾਈਏ ਤਾਂ ਉਹ ਪਾਣੀ 'ਚ ਵੀ ਖੜ੍ਹਨ ਲਈ ਵੀ ਤਿਆਰ ਆ। ਤਾਂ ਬਾਦਸ਼ਾਹ ਕਹਿਣ ਲੱਗਦਾ ਵੀ ਇਹੋ ਜਿਹਾ ਬੰਦਾ ਲੈ ਕੇ ਆ ਵੀ ਜਿਹੜਾ ਸਾਰੀ ਰਾਤ ਪਾਣੀ 'ਚ ਖੜ੍ਹਿਆ ਰਹੇ, ਤੇ ਕਹਿੰਦਾ ਵੀ ਮੈਂ ਉਸ ਨੂੰ ਇਨਾਮ ਦਊਂਗਾ, ਇਨਾਮ 'ਚ ਮੋਹਰਾਂ ਦਊਂਗਾ ਕਹਿੰਦਾ। ਚੱਲ ਬੀਰਬਲ ਕਹਿੰਦਾ ਵੀ ਕੋਈ ਬੜੀ ਗੱਲ ਨਹੀਂ ਜੀ, ਕਹਿੰਦਾ ਇਹੋ ਜਿਹੇ ਬੰਦੇ ਵਾਧੂ ਮਿਲ ਜਾਣਗੇ। ਤਾਂ ਬੀਰਬਲ ਘਰੇ ਜਾਂਦਾ, ਆਪਣੇ ਮੁਹੱਲੇ 'ਚ ਹੋਕਾ ਦਵਾ ਦਿੰਦਾ। ਤਾਂ ਇੱਕ ਬੰਦਾ ਕਹਿਣ ਲੱਗ ਜਾਂਦਾ, ਤਿਆਰ ਹੋ ਜਾਂਦਾ ਵੀ ਕਹਿੰਦਾ ਵੀ ਹਾਂ ਜੀ, ਮੈਂ ਪਾਣੀ 'ਚ ਖੜ੍ਹਨ ਲਈ ਤਿਆਰ ਹਾਂ। ਤਾਂ ਦੂਏ ਦਿਨ ਦਰਬਾਰ ਲੱਗਦਾ, ਤਾਂ ਉਸ ਬੰਦੇ ਨੂੰ ਬਾਦਸ਼ਾਹ ਸਾਹਮਣੇ ਪੇਸ਼ ਕਰਿਆ ਜਾਂਦਾ। ਜਦੋਂ ਪੇਸ਼ ਕਰਦੇ ਆ ਤਾਂ ਬਾਦਸ਼ਾਹ ਪੁੱਛਣ ਲੱਗਦਾ, ਕਹਿੰਦਾ ਵੀ ਤੈਨੂੰ ਬੀਰਬਲ ਨੇ ਸਾਰਾ ਕੁਛ ਦੱਸਿਆ ਹੋਇਆ ਵੀ ਅੱਜ ਦੀ ਰਾਤ ਤੈਨੂੰ ਪਾਣੀ 'ਚ ਖੜ੍ਹਨਾ ਪਏਗਾ, ਵੀ ਪਾਣੀ ਬਿਲਕੁਲ ਠੰਡਾ, ਤੇ ਕਹਿੰਦਾ ਵੀ ਤੇਰੀ ਜਾਨ ਵੀ ਜਾ ਸਕਦੀ ਹੈ। ਕਹਿੰਦਾ ਕੋਈ ਗੱਲ ਨਹੀਂ ਜੀ, ਕਹਿੰਦਾ ਮੈਨੂੰ ਕੋਈ ਦਿੱਕਤ ਨਹੀਂ, ਕਹਿੰਦਾ ਮੈਂ ਪਾਣੀ 'ਚ ਖੜ੍ਹਨ ਲਈ ਤਿਆਰ ਹਾਂ। ਕਹਿੰਦਾ ਠੀਕ ਆ। ਤੇ ਆਪਣੇ ਜਿਹੜੇ ਦਰਬਾਰੀ ਹੁੰਦੇ ਆ ਉਹਨਾਂ ਨੂੰ ਕਹਿ ਦਿੰਦਾ, ਕਹਿੰਦਾ ਵੀ ਤੁਸੀਂ ਇਸ ਦੀ, ਕਹਿੰਦਾ, ਅੱਜ ਪੂਰੇ ਮਹਿਮਾਨਾਂ ਵਾਂਗੂ ਸੇਵਾ ਕਰੋ, ਕਹਿੰਦਾ ਹੋ ਸਕਦਾ ਇਹ ਤੜਕੀ ਤੱਕ ਨਾ ਰਹੇ। ਬਾਦਸ਼ਾਹ ਨੂੰ ਐਂ ਹੁੰਦਾ ਵੀ ਇਹ ਠੰਡ 'ਚ ਮਰ ਜਾਊਗਾ, ਵੀ ਰਾਤ ਨਹੀਂ ਕੱਟ ਸਕਦਾ। ਤਾਂ ਜਿਹੜੇ ਮਤਲਬ ਦਰਬਾਰੀ ਹੁੰਦੇ ਆ, ਉਸ ਦੀ ਪੂਰੀ ਸੇਵਾ ਕਰਦੇ ਆ, ਉਸਨੂੰ ਲੰਗਰ ਪਾਣੀ, ਰੋਟੀ ਪਾਣੀ, ਸਾਰਾ ਪੂਰੀ ਸੇਵਾ ਕਰਦੇ ਆ। ਜਦੋਂ ਸ਼ਾਮ ਹੁੰਦੀ ਆ ਤਾਂ ਉਸਨੂੰ ਤਲਾਬ 'ਚ ਭੇਜਿਆ ਜਾਂਦਾ। ਨਾਲ ਬਾਦਸ਼ਾਹ ਦੋ ਪਹਿਰੇਦਾਰ ਭੇਜ ਦਿੰਦਾ ਵੀ ਇਸ ਦੀ ਨਿਗਾਹ ਰੱਖਣੀ ਆ, ਵੀ ਇਹ ਪਾਣੀ 'ਚ ਰਹਿਣਾ ਚਾਹੀਦਾ, ਇਹ ਵੀ ਬਾਹਰ ਨਾ ਨਿਕਲੇ। ਤਾਂ ਨਾਲ ਦੋ ਪਹਿਰੇਦਾਰ ਭੇਜ ਦਿੰਦਾ, ਉਹ ਸਾਰੀ ਰਾਤ ਨਿਗਾਹ ਰੱਖਦੇ ਆ। ਸਾਰੀ ਰਾਤ ਨਿਗਾਹ ਰੱਖਦੇ ਆ ਤਾਂ ਉਹ ਸਾਰੀ ਰਾਤ ਪਾਣੀ 'ਚ ਗੁਜ਼ਾਰਦਾ।
ਤਾਂ ਜਦੋਂ ਸਵੇਰ ਹੁੰਦੀ ਆ ਤਾਂ ਉਸਨੂੰ ਬਾਦਸ਼ਾਹ ਦੇ ਦਰਬਾਰ 'ਚ ਪੇਸ਼ ਕਰਿਆ ਜਾਂਦਾ। ਕਹਿੰਦੇ ਬਾਦਸ਼ਾਹ ਪੁੱਛਦਾ ਉਸਨੂੰ, ਕਹਿੰਦਾ ਵੀ ਤੇਰੀ ਸਾਰੀ ਰਾਤ ਕਿਵੇਂ ਗੁਜ਼ਰੀ? ਤਾਂ ਉਹ ਕਹਿਣ ਲੱਗਦਾ ਜੀ, ਕਹਿੰਦਾ ਵੀ ਚੰਗੀ ਤਾਂ ਨਹੀਂ ਕਹਿ ਸਕਦੇ ਕਹਿੰਦਾ, ਪਰ ਕਹਿੰਦਾ ਵੀ ਬੜੀ ਮੁਸ਼ਕਲ ਨਾਲ ਗੁਜ਼ਰੀ ਹੈ, ਵੀ ਬਸ ਗੁਜ਼ਰੀ। ਕਹਿੰਦਾ ਮੈਂ ਕੁਛ ਦੇਰ ਕਹਿੰਦਾ ਰੱਬ ਦਾ ਨਾਮ ਲਿਆ, ਉਸ ਤੋਂ ਬਾਅਦ ਕਹਿੰਦਾ ਆਪਣੇ ਮਹਿਲ 'ਚ ਕਹਿੰਦਾ ਇੱਕ ਲਾਲਟੈਨ ਵੀ ਇੱਕ ਲਾਈਟ ਬਲ ਰਹੀ ਸੀ, ਕਹਿੰਦਾ ਵੀ ਮੈਂ ਉਸ ਵੱਲ ਦੇਖਿਆ ਤਾਂ ਉਸਨੂੰ ਦੇਖਦੇ ਦੇਖਦਿਆਂ ਕਹਿੰਦਾ ਵੀ ਮੇਰੀ ਸਾਰੀ ਰਾਤ ਗੁਜ਼ਰ ਗਈ, ਮੈਨੂੰ ਪਤਾ ਨਹੀਂ ਲੱਗਿਆ ਵੀ ਸਵੇਰ ਕਦੋਂ ਹੋ ਗਈ। ਤਾਂ ਬਾਦਸ਼ਾਹ ਨੂੰ ਗੁੱਸਾ ਆ ਗਿਆ, ਕਹਿੰਦਾ ਵੀ ਤੈਨੇ ਧੋਖਾ ਕਰਿਆ, ਕਹਿੰਦਾ ਇਹ ਵੀ ਤੈਂ ਕਹਿੰਦਾ ਸਾਰੀ ਰਾਤ ਕਹਿੰਦਾ ਉਸ ਲਾਈਟ ਤੋਂ ਸੇਕ ਲੈ ਕੇ ਸਾਰੀ ਰਾਤ ਕਹਿੰਦਾ ਪਾਣੀ 'ਚ ਲੰਘਾਤੀ, ਕਹਿੰਦਾ ਤਾਂ ਹੀ ਤੈਨੂੰ ਕਹਿੰਦਾ ਮਹਿਸੂਸ ਨਹੀਂ ਹੋਇਆ। ਕਹਿੰਦਾ ਦਰਬਾਰੀਆਂ ਨੂੰ ਹੁਕਮ ਦੇ ਦਿੰਦਾ ਵੀ ਕਹਿੰਦਾ ਇਸ ਨੂੰ ਬਾਹਰ ਕੱਢ ਦਿਓ ਦਰਬਾਰ ਤੋਂ। ਤਾਂ ਸੈਨਿਕ ਉਸ ਨੂੰ ਬਾਹਰ ਲੈ ਜਾਂਦੇ ਆ। ਉੱਧਰ ਬੀਰਬਲ ਨੂੰ ਬੜਾ ਗੁੱਸਾ ਆਉਂਦਾ ਬਾਦਸ਼ਾਹ ਦੀ ਇਸ ਗੱਲ 'ਤੇ ਵੀ ਬਾਦਸ਼ਾਹ ਇਹ ਕੀ ਕਰ ਰਿਹਾ ਇਹ। ਤਾਂ ਬੀਰਬਲ ਵੀ ਸਭਾ 'ਚੋਂ ਉੱਠ ਕੇ ਚਲਿਆ ਜਾਂਦਾ ਆਪਦੇ ਘਰ। ਜਦੋਂ ਘਰ ਚਲਿਆ ਜਾਂਦਾ ਤਾਂ ਫਿਰ ਸ਼ਾਮ ਨੂੰ ਦੁਬਾਰਾ ਸਭਾ ਲੱਗਦੀ ਆ। ਤਾਂ ਬਾਦਸ਼ਾਹ ਆ ਕੇ ਬੀਰਬਲ ਦੀ ਕੁਰਸੀ ਵੱਲ ਨਿਗਾਹ ਮਾਰਦਾ ਤਾਂ ਉਸਦੀ ਕੁਰਸੀ ਖਾਲੀ ਪਈ ਹੁੰਦੀ ਆ। ਤਾਂ ਉਹ ਦਰਬਾਰੀਆਂ ਨੂੰ ਪੁੱਛਦਾ ਵੀ ਇਹ ਕੁਰਸੀ ਜਿਹੜੀ ਹੈ ਵੀ ਖਾਲੀ ਕਿਉਂ ਪਈ ਹੈ, ਬੀਰਬਲ ਕਿਉਂ ਨਹੀਂ ਆਇਆ? ਤਾਂ ਕਹਿਣ ਲੱਗਦੇ ਵੀ ਸਾਨੂੰ ਕੋਈ ਪਤਾ ਨਹੀਂ ਜੀ ਵੀ ਬੀਰਬਲ ਕਿਉਂ ਨਹੀਂ ਆਇਆ। ਤਾਂ ਇੱਕ ਬੰਦੇ ਦੀ ਡਿਊਟੀ ਲਾਉਂਦਾ, ਕਹਿੰਦਾ ਵੀ ਜਾਓ ਉਹਦੇ ਬੀਰਬਲ ਦੇ ਘਰੇ ਜਾ ਕੇ ਆਓ ਤੇ ਉਹਨੂੰ ਪੁੱਛੋ ਵੀ ਕੀ ਗੱਲ, ਕਿਉਂ ਨਹੀਂ ਆਇਆ ਤੂੰ। ਤਾਂ ਉਹ ਬੀਰਬਲ ਕੋਲ ਜਾਂਦਾ, ਬੀਰਬਲ ਕਹਿ ਦਿੰਦਾ ਵੀ ਮੈਂ ਖਾਣਾ ਖਾ ਕੇ ਆਊਂਗਾ। ਤਾਂ ਜਿਹੜਾ ਬੰਦਾ ਭੇਜਦੇ ਆ ਉਹ ਆ ਕੇ ਬਾਦਸ਼ਾਹ ਨੂੰ ਕਹਿ ਦਿੰਦਾ, ਕਹਿੰਦੇ ਵੀ ਬੀਰਬਲ ਨੇ ਕਿਹਾ ਵੀ ਮੈਂ ਖਾਣਾ ਖਾ ਕੇ ਆ ਰਿਹਾ ਜੀ। 2 ਘੰਟੇ ਬੀਤ ਜਾਂਦੇ ਆ, ਦੇਖਦੇ ਆ ਵੀ ਹਾਲੇ ਤੱਕ ਬੀਰਬਲ ਨਹੀਂ ਆਇਆ। ਤਾਂ ਦੁਬਾਰੇ ਫੇਰ ਇੱਕ ਬੰਦਾ ਫੇਰ ਭੇਜਦਾ ਨੇ ਬੀਰਬਲ ਨੂੰ ਬੁਲਾਉਣ ਵਾਸਤੇ। ਜਦੋਂ ਉਹ ਬੀਰਬਲ ਕੋਲ ਜਾਂਦਾ ਤਾਂ ਬੀਰਬਲ ਉਹਨੂੰ ਕਹਿ ਦਿੰਦਾ, ਕਹਿੰਦਾ ਵੀ ਜਦੋਂ ਕਹਿੰਦਾ ਮੇਰਾ ਖਾਣਾ ਤਿਆਰ ਹੋ ਗਿਆ, ਖਾ ਕੇ ਕਹਿੰਦਾ ਮੈਂ ਦਰਬਾਰ 'ਚ ਆ ਜਾਊਂਗਾ। ਤਾਂ ਇਹੀ ਗੱਲ ਆ ਕੇ ਉਹ ਬਾਦਸ਼ਾਹ ਨੂੰ ਕਹਿ ਦਿੰਦਾ ਵੀ ਉਹਨੇ ਐਂ ਕਿਹਾ ਵੀ ਜਦੋਂ ਮੇਰਾ ਖਾਣਾ ਤਿਆਰ ਹੋ ਗਿਆ, ਮੈਂ ਖਾ ਕੇ ਦਰਬਾਰ 'ਚ ਆ ਜਾਊਂਗਾ। ਤਾਂ ਘੰਟਾ ਕੁ ਫੇਰ ਵੇਟ ਕਰੀ ਜਾਂਦੀ ਆ ਉਹਦੀ। ਤਾਂ ਬਾਦਸ਼ਾਹ ਦੇਖਦਾ ਵੀ ਕੋਈ ਗੱਲ ਆ ਇਹ ਵੀ ਜਿਹੜਾ ਬੀਰਬਲ ਆ ਰਿਹਾ ਨਹੀਂ ਹੈਗਾ। ਤਾਂ ਬਾਦਸ਼ਾਹ ਉਸਦੇ ਘਰ ਵੱਲ ਜਾਣ ਨੂੰ ਤਿਆਰ ਹੋ ਜਾਂਦਾ ਵੀ ਚਲੋ ਮੈਂ ਉਸਦੇ ਘਰ ਜਾ ਕੇ ਦੇਖਦਾ। ਉਹ ਆਪਣੇ ਮੰਤਰੀਆਂ ਨੂੰ ਨਾਲ ਲੈ ਕੇ ਉਸਦੇ ਘਰ ਵੱਲ ਨੂੰ ਜਾਂਦਾ।
ਜਦੋਂ ਜਾ ਕੇ ਉਸਦੇ ਘਰੇ ਦੇਖਦਾ ਤਾਂ ਬੀਰਬਲ ਨੇ ਇੱਕ ਮਤਲਬ ਤਿੰਨ ਡੰਡੇ ਬੰਨ੍ਹ ਕੇ ਉਹਦੇ ਵਿਚਕਾਰ ਇੱਕ ਬਰਤਨ ਬੰਨ੍ਹਿਆ ਹੁੰਦਾ ਤੇ ਬਰਤਨ ਉਸਦੇ ਨੀਚੇ ਅੱਗ ਬਾਲੀ ਹੁੰਦੀ ਆ। ਤਾਂ ਬੀਰਬਲ ਦੀ ਇਹ ਦੇਖ ਕੇ ਉਹ ਬਾਦਸ਼ਾਹ ਹੈਰਾਨ ਹੋ ਜਾਂਦਾ ਵੀ ਬੀਰਬਲ ਇਹ ਕਰ ਕੀ ਰਿਹਾ। ਤਾਂ ਉਸਨੂੰ ਪੁੱਛਣ ਲੱਗਦਾ ਵੀ ਇਹ ਕੀ ਹੋ ਰਿਹਾ, ਵੀ ਕੀ ਕਰ ਰਿਹਾ ਤੂੰ? ਤਾਂ ਬੀਰਬਲ ਕਹਿ ਦਿੰਦਾ ਵੀ ਜਿਹੜਾ ਇਹ ਬਰਤਨ ਆ, ਇਸ ਵਿੱਚ ਖਿਚੜੀ ਪਾਈ ਹੋਈ ਆ, ਵੀ ਨੀਚੇ ਅੱਗ ਬਲ ਰਹੀ ਆ, ਵੀ ਜਦੋਂ ਇਹ ਖਿਚੜੀ ਪੱਕ ਗਈ ਤਾਂ ਮੈਂ ਖਾ ਕੇ ਦਰਬਾਰ 'ਚ ਆ ਜਾਊਂਗਾ। ਤਾਂ ਬਾਦਸ਼ਾਹ ਬੜਾ ਹੈਰਾਨ ਹੁੰਦਾ, ਕਹਿੰਦਾ ਵੀ ਤੇਰਾ ਦਿਮਾਗ ਸਹੀ ਆ? ਵੀ ਕਹਿੰਦਾ ਕਿੱਥੇ ਖਿਚੜੀ, ਕਿੱਥੇ ਕਹਿੰਦਾ ਅੱਗ, ਵੀ ਕਹਿੰਦਾ ਕਦੋਂ ਪੱਕੂਗੀ? ਕਹਿੰਦਾ ਪੱਕ ਹੀ ਨਹੀਂ ਸਕਦੀ। ਕਹਿੰਦਾ ਵੀ ਇਹਦੇ ਤੱਕ ਸੇਕ ਜਾ ਰਿਹਾ? ਕਹਿੰਦਾ ਬੀਰਬਲ ਕਹਿੰਦਾ ਹਾਂ ਜੀ, ਸੇਕ ਜਾ ਰਿਹਾ। ਕਹਿੰਦਾ ਕਿਵੇਂ ਜਾ ਰਿਹਾ? ਕਹਿੰਦਾ ਜਿਵੇਂ ਕਹਿੰਦਾ ਜੀ ਰਾਤ ਇੱਕ ਤਲਾਬ 'ਚ ਖੜ੍ਹੇ ਬੰਦੇ ਨੂੰ ਲਾਈਟ ਦਾ ਸੇਕ ਆ ਰਿਹਾ ਸੀ, ਕਹਿੰਦਾ ਐਵੇਂ ਕਹਿੰਦਾ ਇਹ ਸੇਕ ਕਹਿੰਦਾ ਖਿਚੜੀ ਤੱਕ ਨਹੀਂ ਜਾ ਸਕਦਾ। ਤਾਂ ਬਾਦਸ਼ਾਹ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਂਦਾ। ਉਹ ਬੀਰਬਲ ਨੂੰ ਕਹਿ ਦਿੰਦਾ, ਕਹਿੰਦਾ ਵੀ ਬੀਰਬਲ ਤੂੰ ਜਿੱਤ ਗਿਆ। ਕਹਿੰਦਾ ਫਿਰ ਉਹ ਕਹਿੰਦਾ ਵੀ ਸਵੇਰੇ ਕਹਿੰਦਾ ਮਜ਼ਦੂਰ ਨੂੰ ਬੁਲਾਓ। ਸਵੇਰੇ ਦਰਬਾਰ 'ਚ ਮਜ਼ਦੂਰ ਨੂੰ ਬੁਲਾਇਆ ਜਾਂਦਾ ਤੇ ਉਸਨੂੰ ਜਿਹੜਾ ਉਸਦਾ ਇਨਾਮ ਆ ਉਹ ਦਿਆ ਜਾਂਦਾ ਤੇ ਨਾਲ ਜਿਹੜਾ ਅਕਬਰ ਬਾਦਸ਼ਾਹ ਖੁਸ਼ ਹੋ ਕੇ ਬੀਰਬਲ ਨੂੰ ਵੀ ਇਨਾਮ ਦੇ ਦਿੰਦਾ ਤੇ ਦੋਨੋਂ ਬੜੇ ਖੁਸ਼ ਹੁੰਦੇ ਆ ਤੇ ਦਰਬਾਰ 'ਚ ਬੀਰਬਲ ਦੀ ਬੱਲੇ ਬੱਲੇ ਹੋ ਜਾਂਦੀ ਆ। ਸੋ ਦੋਸਤੋ, ਇਹ ਸੀ ਕਹਾਣੀ ਬੀਰਬਲ ਦੀ ਖਿਚੜੀ। ਜੇ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਕਰਨਾ, ਜੇ YouTube ਦਾ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰਨਾ। ਧੰਨਵਾਦ।